ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤੇ ਗਏ ਬਿਆਨ ਤੋਂ ਬਾਅਦ ਪੰਜਾਬ ਪੁਲਿਸ ਸਤਰਕ ਦਿਖ ਰਹੀ ਹੈ।
ਅਮ ਇਹ ਮੁਲਜ਼ਮ ਸੀਗਾ ਜੀ, ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ 'ਚ, ਇੱਕ ਤਿੰਨ ਸੌ ਸੱਤ ਦਾ ਕੇਸ ਸੀ, ਜਿਹਦੇ ਵਿੱਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ, ਉਹਨਾਂ 'ਚ ਲੋੜੀਂਦਾ ਸੀਗਾ।
ਜਿਵੇਂ ਕਿ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ ਕਿ ਗੈਂਗਸਟਰਾਂ ਨੂੰ ਜਲਦ ਤੋਂ ਜਲਦ ਸਫਾਇਆ ਕੀਤਾ ਜਾਵੇ।
ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਦੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਵੀ ਮੈਂ ਹੈਰੋਇਨ ਲੁਕੋਈ ਹੋਈ ਹੈ, ਦੋ ਕੇਜੀ ਹੈਰੋਇਨ ਸੀਗੀ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Punjab ਦੇ ਮੁੱਖ ਮੰਤਰੀ ਵੱਲੋਂ ਦਿੱਤੇ ਗਏ ਬਿਆਨ ਤੋਂ ਬਾਅਦ ਪੰਜਾਬ ਪੁਲਿਸ ਸਤਰਕ ਦਿਖ ਰਹੀ ਹੈ। ਜਿਵੇਂ ਕਿ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ ਕਿ ਗੈਂਗਸਟਰਾਂ ਨੂੰ ਜਲਦ ਤੋਂ ਜਲਦ ਸਫਾਇਆ ਕੀਤਾ ਜਾਵੇ, ਜੇ ਕੋਈ crime ਕਰਦਾ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਨਾ ਜਾਵੇ। ਉਸ ਦੇ ਚੱਲਦੇ ਹੋਏ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਖਬਰਾਂ ਆ ਰਹੀਆਂ ਕਿ ਗੈਂਗਸਟਰਾਂ ਦੇ ਵਿਚਾਲੇ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋ ਰਹੀ ਹੈ। ਹੁਣ ਇੱਕ ਮੁੱਠਭੇੜ ਫੇਰ ਹੋਈ ਹੈ, ਜੋ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਖਬਰ ਸਾਹਮਣੇ ਆ ਰਹੀ ਹੈ। ਇਸ ਮੁੱਠਭੇੜ ਦੇ ਵਿੱਚ ਇੱਕ ਗੈਂਗਸਟਰ ਪੁਲਿਸ ਵੱਲੋਂ ਢੇਰ ਵੀ ਕਰ ਦਿੱਤਾ ਹੈ। ਅੰਮ੍ਰਿਤਸਰ ਦੇ ਜੰਡਿਆਲਾ ਦੇ ਪਿੰਡ ਧਰੜ ਦੀ ਨਹਿਰ ਵਿਖੇ ਇੱਕ ਪੁਲਿਸ ਤੇ ਗੈਂਗਸਟਰ ਵਿਚਕਾਰ ਮੁ- ਮੁਕਾਬਲਾ ਹੋਇਆ, ਜਿਸ ਦੇ ਤਹਿਤ ਗੈਂਗਸਟਰ ਨੂੰ ਮੌਤ ਦੇ ਘਾਟ ਪੁਲਿਸ ਵੱਲੋਂ ਉਤਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਹੈਪੀ ਜੱਟ ਦਾ ਸਾਥੀ ਹੈ। ਉੱਥੇ ਹੀ ਐਸਐਸਪੀ ਦਿਹਾਤੀ ਸਤਵਿੰਦਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇੱਕ ਗੋਲੀ ਸਾਡੇ ਮੁਲਾਜ਼ਮ ਦੀ ਪੱਗ ਵਿੱਚ ਲੱਗੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਐਸਐਸਪੀ ਦਿਹਾਤੀ ਨੇ ਕਿਹਾ ਕਿ ਇਹ ਚਾਰ ਕਤਲਾਂ ਦੇ ਮਾਮਲੇ ਵਿੱਚ ਸਾਨੂੰ ਲੋੜੀਂਦਾ ਸੀ। ਐਸਐਸਪੀ ਨੇ ਇਹ ਵੀ ਦੱਸਿਆ ਕਿ ਕੱਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦਾ ਨਾਂ ਅਮਰਜੀਤ ਸਿੰਘ ਉਰਫ ਅਮਰੀਕ ਪਿੰਡ ਭਗਵਾ ਦਾ ਰਹਿਣ ਵਾਲਾ ਸੀ। ਇਸ ਨੇ ਦੱਸਿਆ ਕਿ ਮੈਂ ਕਿਸੇ ਜਗ੍ਹਾ ਤੇ ਹੈਰੋਇਨ ਲੁਕਾਈ ਹੋਈ ਹੈ, ਜਿਸ ਦੇ ਚੱਲਦਿਆਂ ਅਸੀਂ ਇਸ ਨੂੰ ਰਿਕਵਰੀ ਲਈ ਲੈ ਕੇ ਆਏ ਸੀ। ਇਸ ਦੇ ਕੋਲ ਦੋ ਕਿਲੋ ਹੈਰੋਇਨ ਵੀ ਬਰਾਮਦ ਹੋਈ ਹੈ। ਉੱਥੇ ਹੀ ਇਸ ਨੇ ਪਿਸਤੌਲ ਵੀ ਛੁਪਾ ਕੇ ਰੱਖਿਆ ਹੋਇਆ ਸੀ। ਐਸਐਸਪੀ ਦਿਹਾਤੀ ਨੇ ਦੱਸਿਆ ਕਿ ਇਸ ਦੇ ਹੱਥ ਕੜੀ ਲੱਗੀ ਹੋਈ ਸੀ। ਇਸ ਦੇ ਰਿਵਾਲਵਰ ਦੇ ਨਾਲ ਸਾਡੇ ਮੁਲਾਜ਼ਮ ਤੇ ਫਾਇਰ ਕੀਤਾ, ਜਿੱਥੇ ਇੱਕ ਮੁਲਾਜ਼ਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਦੂਸਰੇ ਦੇ ਪੱਗ ਵਿੱਚ ਗੋਲੀ ਲੱਗੀ ਤੇ ਹੱਥਕੜੀ ਸਮੇਤ ਫਰਾਰ ਹੋਣ ਦੀ ਫਰਾਕ ਵਿੱਚ ਸੀ। ਉਹਨਾਂ ਕਿਹਾ ਕਿ ਇਸ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਇਸ ਦੇ ਕੁਝ ਸਾਥੀਆਂ ਨੂੰ ਵੀ ਅਸੀਂ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ। ਇਸ ਕੋਲੋਂ ਨੌਂ ਐਮਐਮ ਦਾ ਪਿਸਤੌਲ ਤੇ ਜਿੰਦਾ ਰੌਂਦ ਵੀ ਬਰਾਮਦ ਹੋਏ ਨੇ। ਪੁਲਿਸ ਫਾਇਰਿੰਗ ਵਿੱਚ ਇਸ ਨੂੰ ਗੋਲੀ ਮਾਰੀ ਗਈ, ਜਿਸ ਦੇ ਚੱਲਦਿਆਂ ਮੌਤ ਹੋ ਗਈ।
ਮੁਲਜ਼ਮ ਸੀਗਾ ਜੀ ਜਿਹੜਾ ਕਿ ਸਾਨੂੰ AMRITSAR ਰੂਰਲ police ਨੂੰ ਚਾਰ ਕਤਲ 'ਚ, ਇੱਕ ਤਿੰਨ ਸੌ ਸੱਤ ਦਾ ਕੇਸ ਸੀ ਜਿਹਦੇ ਵਿੱਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ, ਉਹਨਾਂ 'ਚ ਲੋੜੀਂਦਾ ਸੀਗਾ। ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਦੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲੁਕੋਈ ਹੋਈ ਹੈ, ਦੋ ਕੇਜੀ ਹੈਰੋਇਨ ਸੀਗੀ। ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ ਤਕਰੀਬਨ ਸਾਢੇ ਅੱਠ ਨੌ ਵਜੇ ਦੇ ਕਰੀਬ ਜਦੋਂ ਅਸੀਂ ਇਹਦਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲੁਕੋਇਆ ਹੋਇਆ ਸੀ। ਇਹਨੇ ਉਸੇ ਵੇਲੇ ਆਪਦੇ ਅਸਲੇ ਨਾਲ ਹੱਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ, ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵੱਜੀ, ਇੱਕ ਮੁਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਤੇ ਹੱਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਅਫਸਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ, ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉੱਥੇ ਇਹਦੀ ਡੈਥ ਹੋ ਗਈ ਆ। ਤੇ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਹੈ।
ਇਹ ਮੁਕਾਬਲਾ ਹੋਇਆ ਕਿ ਕੀ ਗੱਲ ਹੈ?
ਹਾਂ, ਮੁਕਾਬਲਾ ਜੀ ਇਹਨੂੰ ਤੁਸੀਂ ਮੈਂ ਤੇ ਦੱਸ
ਸਰ, ਇਹ ਇਕੱਲਾ ਹੀ ਜਾਂ ਕੋਈ ਨਾਲ ਹੋਰ ਵੀ?
ਇਹ ਫਾਇਰ
ਅਹ,
ਨਹੀਂ ਕੱਲਾ, ਮੈਂ ਤੇ ਦੱਸ ਰਿਹਾ ਜੀ, ਰਾਤ ਇਹਨੂੰ ਇਹਦੀ ਕੱਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ, ਬਕਾਇਦਾ ਇਹ ਇਹਦੀ ਅਰੈਸਟ ਪਾਈ ਹੋਈ ਸੀ ਔਰ ਅੱਜ ਸਵੇਰੇ ਰਿਕਵਰੀ ਵੇਲੇ ਇਹ ਚੀਜ਼ ਹੋਈ।
ਜਿਹੜੇ ਇੰਜਰਡ ਹੋਏ ਜੀ, ਉਹ ਸੀਰੀਅਸ ਨੇ ਜਿਹੜੇ ਇੰਜਰਡ ਹੋਏ ਨੇ ਨਾਲ?
ਇਹਦੇ ਕੋਲ ਹਥਿਆਰ ਕੋਈ ਹਥਿਆਰ
ਹਾਂ, ਜਿਹੜਾ ਮੁਲਾਜ਼ਮ ਜ਼ਖਮੀ ਆ ਉਹ ਸੀਰੀਅਸ ਇੰਜਰਡ ਹੈ ਜੀ ਔਰ ਇੱਕ ਫੋਰਚੂਨੇਟਲੀ ਸਾਡਾ ਬਚਾਅ ਹੋ ਗਿਆ ਵੀ ਪੱਗ 'ਚ।
ਕੀ ਨਾਮ ਕੀ ਆ ਤੇ ਕਿੱਥੇ ਇਹ ਕਿਸੇ
ਹਥਿਆਰ ਕਿਹੜੇ ਹਥਿਆਰ ਕਿਹੜੇ ਕਿਹੜੇ ਤੋਂ ਬਰਾਮਦ
ਹਥਿਆਰ
ਗੈਂਗ ਦੇ ਨਾਲ ਵੀ ਸੰਬੰਧਿਤ ਹੈਗਾ?
ਹਥਿਆਰ?
ਹਥਿਆਰ ਨੌਂ ਐਮ ਐਮ ਦਾ ਇੰਪੋਰਟਡ ਪਿਸਟਲ ਆ ਜੀ ਔਰ ਇੱਕ ਤੀਹ ਬੋਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ, ਦੋ ਕਿਲੋ ਹੈਰੋਇਨ ਮਿਲੀ ਆ। ਇਹਦਾ ਨਾਮ ਅਮਰਜੀਤ ਅਮਰੀ, ਇਹਨੂੰ ਲੈਂਬਰ ਕਹਿੰਦੇ ਆ ਤੇ ਆਪਣਾ ਭੰਗਵਾ ਪਿੰਡ ਆ ਇੱਥੇ ਜੰਡਿਆਲੇ ਚ, ਉੱਥੋਂ ਦਾ ਇਹ ਰਹਿਣ ਵਾਲਾ।
ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗਾ?
ਹਾਂ, ਇਹ ਗੈਂਗ ਹੈ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਿਮੀਨਲ ਆ, ਅਗੇਨ ਸਾਨੂੰ ਕਈ ਕੇਸਿਸ ਚ ਵਾਂਟਡ ਆ। ਹੈਪੀ ਜਿਹੜਾ ਇਹਨੂੰ ਹੈਪੀ ਏਲੀਅਸ ਜੱਟ ਵੀ ਕਹਿੰਦੇ ਆ, ਉਹਦਾ ਇਹ ਸਾਥੀ ਆ, ਕਲੋਜ਼ ਐਸੋਸੀਏਟ ਸੀਗਾ ਔਰ ਇਹਦੇ ਨਾਲ ਦੇ ਇਹਨਾਂ ਕਤਲਾਂ 'ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਏ ਆ। ਇੱਕ ਨੂੰ ਅਸੀਂ ਗੋਆ ਤੋਂ ਫੜ ਕੇ ਲਿਆਏ ਸੀਗੇ, ਦੋਵਾਂ ਨੂੰ ਪਹਿਲੋਂ ਅਰੈਸਟ ਕਰ ਚੁੱਕੇ ਆ ਅਸੀਂ ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਜੀ।
ਇਹ ਕਿੰਨੇ ਘੰਟੇ ਮੁਕਾਬਲਾ ਚੱਲਿਆ?
ਘੰਟੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹੀ ਹਾਂ ਜੀ, ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਹਾਂ ਤੇ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਨੂੰ ਅਮਲ 'ਚ ਲੈ ਕੇ ਆ ਰਹੇ ਹਾਂ।
ਦੱਸਿਆ ਜਾ ਰਿਹਾ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ।
ਅੰਮ੍ਰਿਤਪਾਲ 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 ਹਾਂਜੀ।
ਦੱਸਿਆ ਜਾ ਰਿਹਾ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ।
ਦੇਖੋ, ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਕਿ ਸਾਡੀ ਪੁਲਿਸ ਟੀਮ ਸੀਗੀ, ਪੁਲਿਸ ਟੀਮ ਦੇ ਇੱਕ ਸਾਡਾ ਪੁਲਿਸ ਅਫਸਰ ਜ਼ਖਮੀ ਹੋਇਆ, ਸੀਰੀਅਸ ਜ਼ਖਮੀ ਹੋਇਆ ਜੀ, ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਅਫਸਰ ਦੇ ਪੱਗ ਤੇ ਗੋਲੀ ਲੱਗ ਕੇ ਲੰਘੀ, ਉਹ ਬਚਾਅ ਹੋ ਗਿਆ ਜੀ ਸਾਡਾ। ਹਾਂਜੀ।
ਸਰ, ਜਿਹੜੇ ਇੰਜਰਡ ਹੋਏ ਉਹਨਾਂ ਦਾ ਨਾਮ?